ਜੀ, ਪਤਾ ਲੱਗਿਆ ਕਿ ਭਾਈ ਸਾਹਿਬ ਦੀ ਜੋ NSA ਹੈ, ਦੁਬਾਰਾ 1 ਸਾਲ ਲਈ ਐਕਸਟੈਂਡ ਕਰ ਦਿੱਤੀ ਗਈ ਹੈ ਜੀ। ਪਹਿਲਾਂ ਸੰਗਤਾਂ ਨੂੰ ਜਾਣਕਾਰੀ ਦਿਓ, ਕਿਉਂ ਇਹ ਕੀਤੀ ਗਈ ਹੈ ਜੀ?
ਕੀਤੀ ਤਾਂ ਹੁਣ ਸਰਕਾਰ ਨੂੰ ਪਤਾ ਕਿ ਨੀਂਦਰਾਂ ਉੱਡ ਚੁੱਕੀਆਂ ਨੇ।
ਠੀਕ ਹੈ ਜੀ।
ਵਿਸਾਖੀ ਦੇ ਉੱਪਰ ਇੰਨਾ ਰਸ਼, ਰੈਲੀ ਦੇ ਵਿੱਚ ਇੰਨਾ ਰਸ਼, ਲੋਕਾਂ ਦਾ ਇਕੱਠੇ ਹੋ ਕੇ ਹਜੂਮ ਦਾ ਚੱਲਣਾ, ਯੂਥ ਦਾ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਜਾਣਾ, ਮਾਲਵਾ ਬੈਲਟ ਜਾਂ ਉੱਥੇ ਡਿਕਲੇਅਰ ਹੋਣਾ, ਤਾਂ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨੇ ਡਿਕਲੇਅਰ ਕਰਨਾ 2027 ਦੇ ਲਈ।
ਬਿਲਕੁਲ ਜੀ।
ਤਾਂ ਉਸ ਕਰਕੇ ਭਾਈ ਅੰਮ੍ਰਿਤਪਾਲ ਦੇ ਲਈ ਇੱਕ ਸਾਲ ਜਿਹੜੀ NSA extend ਕਰ ਦਿੱਤੀ ਗਈ। ਮੈਂ ਇਹਨਾਂ ਦੇ ਸਾਰੇ ਭਾਈਵਾਲ ਗਿਣਦਾ, ਚਾਹੇ ਕਾਂਗਰਸ ਹੈ, ਚਾਹੇ ਗਲਤੀ ਅਕਾਲੀ ਨੇ, ਚਾਹੇ ਇਹਨਾਂ ਦੀ ਭਾਜਪਾ, ਚਾਹੇ ਆਮ ਆਦਮੀ ਹੈ, ਇਹ ਸਾਰੇ ਹੀ ਇਸ ਦੇ ਵਿੱਚ ਇਨਵੋਲਵਮੈਂਟ ਹੈ ਇਹਨਾਂ ਸਾਰਿਆਂ ਦੀ ਭਾਈ ਅੰਮ੍ਰਿਤਪਾਲ ਦੇ ਖਿਲਾਫ। ਮੌਜੂਦਾ ਸਰਕਾਰ ਨੇ ਗੰਦ ਪਾਇਆ ਪੰਜਾਬ ਦੇ ਅੰਦਰ।
ਜੀ ਜੀ
ਜੋ ਕੋਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਤੋਂ ਖਤਰਾ ਨਹੀਂ ਕਿਸੇ ਬੰਦੇ ਨੂੰ। ਇੱਕ ਪੌੜੀ ਤੋਂ ਲੈ ਕੇ ਤੇ ਐਂਡ ਦੀ ਪੌੜੀ ਇੰਡੀਆ ਦੀ ਦੱਸ ਦੇਣਾ, ਹਿੰਦੁਸਤਾਨ ਦੇ ਅੰਦਰ ਕੋਈ ਚੇਅਰ ਵੀ ਸਿੱਖਾਂ ਨੂੰ ਨਿਆਂ ਨਹੀਂ ਦੇ ਸਕਦੀ, ਨਾ ਹੀ ਜਸਟਿਸ ਦਿੱਤਾ ਹੈ। ਜੇ 84 ਦਾ ਜਸਟਿਸ ਨਹੀਂ ਮਿਲਿਆ ਤੇ ਮਿਲਦਾ ਹੁਣ ਵੀ ਨਹੀਂ। ਭਾਈ ਅੰਮ੍ਰਿਤਪਾਲ ਦਾ ਸਾਥ ਦਿਓ ਤੇ ਇਸ ਪਾਰਟੀ ਦੇ ਨਾਲ ਖੜੋ ਜੋ। ਅਗਰ ਤੁਸੀਂ ਨਾ ਖਲੋਤੇ ਤਾਂ ਤੁਹਾਡੇ ਬੱਚਿਆਂ ਦੇ ਵੀ ਫੇਕ ਐਨਕਾਊਂਟਰ ਹੋਣੇ ਨੇ, ਯਾਦ ਰੱਖਿਆ ਜੀ ਮੇਰੀ ਗੱਲ।
ਜੀ। ਤੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ advocate harpal singh khara, ਜੋ ਭਾਈ Amritpal Singh ਜੀ ਦੇ ਐਡਵੋਕੇਟ ਵੀ ਨੇ, ਉਹ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਤਾ ਲੱਗਿਆ ਕਿ ਭਾਈ ਸਾਹਿਬ ਦੀ ਜੋ NSA ਹੈ, ਦੁਬਾਰਾ 1 ਸਾਲ ਲਈ ਐਕਸਟੈਂਡ ਕਰ ਦਿੱਤੀ ਗਈ ਹੈ ਜੀ। ਪਹਿਲਾਂ ਸੰਗਤਾਂ ਨੂੰ ਜਾਣਕਾਰੀ ਦਿਓ, ਕਿਉਂ ਇਹ ਕੀਤੀ ਗਈ ਹੈ ਜੀ?
ਦੇਖੋ, ਇਹ ਕਾਫੀ ਮੀਡੀਆ ਤੇ ਵੀ ਆ ਗਿਆ, ਨਿਊਜ਼ ਪੇਪਰਾਂ ਤੇ ਵੀ ਆ ਗਿਆ ਹੈ, ਤਾਂ ਜਿੱਥੋਂ ਸਾਬਤ ਹੁੰਦਾ ਹੈ ਕਿ NSA ਇੱਕ ਸਾਲ ਐਕਸਟੈਂਡ ਕਰ ਦਿੱਤੀ ਗਈ ਹੈ। ਇਹ ਕੀਤੀ ਕਿਉਂ ਹੈ? ਕੀਤੀ ਤਾਂ ਹੁਣ ਸਰਕਾਰ ਨੂੰ ਪਤਾ ਕਿ ਨੀਂਦਰਾਂ ਉੱਡ ਚੁੱਕੀਆਂ ਨੇ।
ਠੀਕ ਹੈ ਜੀ।
ਵਿਸਾਖੀ ਦੇ ਉੱਪਰ ਇੰਨਾ ਰਸ਼, ਰੈਲੀ ਦੇ ਵਿੱਚ ਇੰਨਾ ਰਸ਼, ਲੋਕਾਂ ਦਾ ਇਕੱਠੇ ਹੋ ਕੇ ਹਜੂਮ ਦਾ ਚੱਲਣਾ, ਯੂਥ ਦਾ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਜਾਣਾ, ਮਾਲਵਾ ਬੈਲਟ ਜਾਂ ਉੱਥੇ ਡਿਕਲੇਅਰ ਹੋਣਾ, ਤਾਂ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨੇ ਡਿਕਲੇਅਰ ਕਰਨਾ 2027 ਦੇ ਲਈ।
ਬਿਲਕੁਲ ਜੀ।
ਤਾਂ ਉਸ ਕਰਕੇ ਭਾਈ ਅੰਮ੍ਰਿਤਪਾਲ ਦੇ ਲਈ ਇੱਕ ਸਾਲ ਜਿਹੜੀ NSA extend ਕਰ ਦਿੱਤੀ ਗਈ। ਹਿੰਦੁਸਤਾਨ ਦੀ ਧਰਤੀ ਦੇ ਉੱਪਰ ਨਾ ਕੋਈ ਕਾਨੂੰਨ, ਨਾ ਕੋਈ ਡੈਮੋਕ੍ਰੇਸੀ। ਅੱਜ ਇਹ ਦੇਸ਼ ਉਸ ਤਰ੍ਹਾਂ ਚੱਲ ਰਿਹਾ ਜਿਵੇਂ ਕਈ ਸਦੀਆਂ ਪਿੱਛੇ ਚੱਲਦਾ।
ਕਿਉਂਕਿ
ਹੁਕਮਰਾਨ ਨੱਚ ਰਿਹਾ ਹੈ, ਲੋਕ ਰੋ ਰਹੇ ਨੇ। ਉਹ ਅੰਨ੍ਹਾ ਹੋ ਚੁੱਕਾ ਹੈ ਆਪਦੇ ਨਸ਼ੇ ਦੇ ਅੰਦਰ। ਉਸ ਹਕੂਮਤ ਦਾ ਨਸ਼ਾ ਚੜ੍ਹ ਚੁੱਕਾ ਦਿਮਾਗ ਦੇ ਉੱਪਰ। ਉਹ ਭੁੱਲ ਚੁੱਕਾ ਹੈ ਕਿ ਇੱਕ ਦੁਨੀਆ ਦਾ ਆਮ ਸਧਾਰਨ ਆਦਮੀ ਕੌਣ ਹੈ। ਤੋ ਇੱਕ ਸਾਰੇ ਸਿਆਸੀ ਆਦਮੀ, ਇੱਕ ਦੀ ਗੱਲ ਨਹੀਂ ਕਰੂੰਗਾ।
ਜੀ ਜੀ ਜੀ
ਮੈਂ ਇਹਨਾਂ ਦੇ ਸਾਰੇ ਭਾਈਵਾਲ ਗਿਣਦਾ, ਚਾਹੇ ਕਾਂਗਰਸ ਹੈ, ਚਾਹੇ ਗਲਤੀ ਅਕਾਲੀ ਨੇ, ਚਾਹੇ ਇਹਨਾਂ ਦੀ ਭਾਜਪਾ, ਚਾਹੇ ਆਮ ਆਦਮੀ ਹੈ, ਇਹ ਸਾਰੇ ਹੀ ਇਸ ਦੇ ਵਿੱਚ ਇਨਵੋਲਵਮੈਂਟ ਹੈ ਇਹਨਾਂ ਸਾਰਿਆਂ ਦੀ ਭਾਈ ਅੰਮ੍ਰਿਤਪਾਲ ਦੇ ਖਿਲਾਫ।
ਜੀ।
ਕਿਉਂਕਿ ਆਪਾਂ ਦੇਖ ਰਹੇ ਹਾਂ ਜੀ, ਇੱਥੇ ਜੋ ਹੁਣ ਦੁਬਾਰਾ ਸਰਕਾਰ ਨੇ ਕਿਹਾ ਕਿ ਕਹਿੰਦੇ ਦੇਸ਼ ਦੀ ਜਾਂ ਪੰਜਾਬ ਨੂੰ ਜੋ ਅਮਨ ਸ਼ਾਂਤੀ ਨੂੰ ਖਤਰਾ ਹੈਗਾ ਆ, ਤੇ ਜਦ ਕਿ ਭਾਈ ਸਾਹਿਬ ਤਾਂ ਖੁਦ ਖਾਲਸਾ ਵਹੀਰ ਚਲਾ ਰਹੇ ਸਨ ਤੇ ਹੁਣ ਪੰਜਾਬ ਸਰਕਾਰ ਵੀ ਲੱਗੀ ਹੋਈ ਜੀ ਕਿ ਅਸੀਂ ਨਸ਼ਿਆਂ ਦੇ ਖਿਲਾਫ ਐਕਸ਼ਨ ਲੈ ਰਹੇ ਸਨ, ਤਾਂ ਕਿਸ ਤਰ੍ਹਾਂ ਦਾ ਇਹ ਉਹਨਾਂ ਦਾ ਸਟੈਂਡ ਹੈ?
ਲੋਕਾਂ ਨੂੰ ਇਹਨਾਂ ਤੋਂ ਖਤਰਾ, ਪੋਲੀਟੀਸ਼ੀਅਨ ਤੋਂ।
ਜੀ।
ਲੋਕਾਂ ਨੂੰ ਭਾਈ ਅੰਮ੍ਰਿਤਪਾਲ ਤੋਂ ਖਤਰਾ ਨਹੀਂ।
ਜੀ।
ਇਹ ਫੇਕ ਐਨਕਾਊਂਟਰ ਇਹਨਾਂ ਦੀ ਸਰਕਾਰ 'ਚ ਹੋਏ ਨੇ।
ਜੀ।
ਕਿਸਾਨ ਇਹਨਾਂ ਦੀ ਸਰਕਾਰ 'ਚ ਕੁੱਟੇ ਮਾਰੇ ਗਏ ਨੇ।
ਜੀ।
ਗੋਲੀ ਕਿਸਾਨ ਨੂੰ ਮੁੰਡੇ ਸ਼ੁਭਕਰਨ ਨੂੰ ਇਹਦੀ ਸਰਕਾਰ ਦੇ ਪੀਰੀਅਡ ਦੇ ਦਰਮਿਆਨ ਵੱਜਦੀ ਹੈ।
ਜੀ ਜੀ।
ਕਰਨਲ ਇਹਦੇ ਰਾਜ ਦੇ ਅੰਦਰ ਕਰਨਲ ਕੁੱਟਿਆ ਜਾਂਦਾ ਹੈ।
ਜੀ।
ਸੋ ਮਹਾਰਾਜ, ਇਹ ਖਤਰਾ ਜਿਹੜਾ ਇਸ ਮੌਜੂਦਾ ਸਰਕਾਰ ਤੋਂ ਹੈ।
ਜੀ ਜੀ।
ਖਤਰਾ ਕਿਸੇ ਭਾਈ ਅੰਮ੍ਰਿਤਪਾਲ ਤੋਂ ਨਹੀਂ।
ਜੀ।
ਲੋਕ ਡਰਦੇ ਨੇ, ਰਾਤ ਨੂੰ ਘਰੋਂ ਬਾਹਰ ਨਹੀਂ ਜਾਣਾ ਕਿਤੇ ਫੇਕ ਐਨਕਾਊਂਟਰ ਨਾ ਹੋ ਜੇ।
ਜੀ।
ਯਾਰ, ਖਤਰਾ ਹੈ ਸਾਨੂੰ ਇਹ ਭਾਈ ਅੰਮ੍ਰਿਤਪਾਲ ਤੋਂ, ਖਤਰਾ ਤਾਂ ਇਹਨਾਂ ਦੀ ਸਰਕਾਰ ਤੋਂ ਹੈ।
ਜੀ।
ਮੌਜੂਦਾ ਸਰਕਾਰ ਨੇ ਗੰਦ ਪਾਇਆ ਪੰਜਾਬ ਦੇ ਅੰਦਰ।
ਜੀ ਜੀ।
ਸੋ ਕੋਈ ਭਾਈ ਅੰਮ੍ਰਿਤਪਾਲ ਤੋਂ ਖਤਰਾ ਨਹੀਂ ਕਿਸੇ ਬੰਦੇ ਨੂੰ।
ਜੀ। ਖਾਰਾ ਜੀ, ਆਪਾਂ ਇਹ ਵੀ ਦੇਖਦੇ ਹਾਂ ਕਿ ਜੋ ਭਾਈ ਸਾਹਿਬ ਦੇ 9 ਸਾਥੀ ਸਨ, ਉਹਨਾਂ ਨੂੰ ਤਾਂ ਪੰਜਾਬ ਵਾਪਸ ਲੈ ਆਂਦਾ, ਲੇਕਿਨ ਹੁਣ ਸਿਰਫ ਭਾਈ ਸਾਹਿਬ ਦੀ ਹੀ ਜੋ NSA extend ਕੀਤੀ ਹੈ, ਕਿ ਇਹਦੇ ਮਗਰ ਵੀ ਕੋਈ ਸਾਜ਼ਿਸ਼ ਤੁਹਾਨੂੰ ਲੱਗ ਰਹੀ ਹੈ?
ਦੇਖੋ, ਭਾਈ ਅੰਮ੍ਰਿਤਪਾਲ ਦੇ ਜਿਹੜੇ 9 ਸਾਥੀ ਨੇ, ਉਹਨਾਂ ਦਾ ਸੇਮ ਸਟੇਟਸ, ਇਕੁਅਲ ਸਟੇਟਸ ਹੈ।
ਜੀ।
ਉਹ 9 ਬੰਦਿਆਂ ਤੇ ਵੀ NSA ਲੱਗਦੀ ਹੈ, ਭਾਈ ਅੰਮ੍ਰਿਤਪਾਲ ਤੇ ਲੱਗਦੀ, ਹੁਣ ਉਹਨਾਂ ਦੀ ਟੁੱਟੀ ਜਿਹੀ ਰੱਖੀ ਕਿਉਂ?
ਜੀ।
ਕਾਰਨ ਕੀ ਆ ਉਹਦੇ ਵਿੱਚ? ਮੈਂ ਵਾਰ-ਵਾਰ ਕਹਿ ਰਿਹਾ ਕਿ ਵਿਸਾਖੀ ਆ ਗਈ।
ਜੀ।
ਵਿਸਾਖੀ ਦੀ ਜਿਹੜੀ ਕਾਨਫਰੰਸ ਸੀ, ਉਹ ਭਾਈ ਅੰਮ੍ਰਿਤਪਾਲ ਦੀ ਬਹੁਤ ਵੱਡੇ ਪੱਧਰ ਤੇ ਚਲੀ।
ਜੀ।
ਉੱਥੋਂ ਇਹਨਾਂ ਨੂੰ ਰਾਤ ਦੀ ਨੀਂਦਰ ਉੱਡ ਗਈ।
ਜੀ।
ਉੱਥੋਂ ਖਤਮ ਹੋ ਗਏ ਪੰਜਾਬ ਦੇ ਅੰਦਰ ਇਹ।
ਜੀ।
ਇਹਨਾਂ ਨੂੰ ਪਤਾ ਹੈ ਕਿ ਹੁਣ ਸੂਰਜ ਨੇ ਢਲਣਾ ਹੈ।
ਜੀ।
ਹੁਣ ਸਮਾਂ ਆ ਚੁੱਕਾ ਹੈ।
ਜੀ।
ਸੋ ਇਸ ਕਰਕੇ ਹੋਰ ਕੋਈ ਉਹਨਾਂ 9 ਬੰਦਿਆਂ ਦੇ ਰਿਮਾਂਡ ਦੇ ਅੰਦਰ ਕੋਈ ਚੀਜ਼ ਬਰਾਮਦ ਨਹੀਂ ਹੋਈ।
ਜੀ।
ਕੋਈ ਕੁਛ ਨਹੀਂ ਹੋਇਆ। ਸਾਰੀ ਇੱਕ ਬਕਵਾਸ ਹੈ।
ਜੀ।
ਸੋ ਮੈਂ ਕਹੂੰਗਾ ਜਾਣਬੁੱਝ ਕੇ ਕੀਤਾ ਗਿਆ ਪੰਜਾਬ ਦੇ ਅੰਦਰ।
ਜੀ, ਤੇ ਆਪਣੇ ਵੱਲੋਂ ਅੱਗੇ ਦੀ ਕੀ ਕਾਰਵਾਈ ਕੀਤੀ ਹੈ? ਕੀ ਆਪਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਮੂਵ ਕਰਾਂਗੇ ਇਸ ਡਿਸੀਜਨ ਵੱਲ?
ਦੇਖੋ, ਉਹ ਤਾਂ ਐਡਵੋਕੇਟ ਹਾਈ ਕੋਰਟ ਦੇ ਉਹ ਕਰਨਗੇ, ਸਾਰਾ ਕੁਝ ਜਾਣਗੇ।
ਜੀ।
ਪਰ ਮੈਂ ਤੁਹਾਨੂੰ ਜ਼ਿੰਦਗੀ ਦੇ ਸਿਆਸਤ ਦੀ ਇੱਕ ਪੌੜੀ ਤੋਂ ਲੈ ਕੇ ਤੇ ਐਂਡ ਦੀ ਪੌੜੀ ਇੰਡੀਆ ਦੀ ਦੱਸ ਦੇਣਾ।
ਜੀ। ਜੀ।
ਹਿੰਦੁਸਤਾਨ ਦੇ ਅੰਦਰ ਕੋਈ ਚੇਅਰ ਵੀ ਸਿੱਖਾਂ ਨੂੰ ਨਿਆਂ ਨਹੀਂ ਦੇ ਸਕਦੀ, ਨਾ ਹੀ ਜਸਟਿਸ ਦਿੱਤਾ ਹੈ।
ਜੀ। ਜੀ।
ਜੇ 84 ਦਾ ਜਸਟਿਸ ਨਹੀਂ ਮਿਲਿਆ ਤੇ ਮਿਲਦਾ ਹੁਣ ਵੀ ਨਹੀਂ।
ਜੀ, ਕਿਉਂਕਿ ਆਪਾਂ ਦੇਖ ਰਹੇ ਹਾਂ ਪੰਜਾਬ ਸਰਕਾਰ ਜਦ ਗੱਲ ਕਰਦੇ ਹਾਂ, ਲੰਬੇ ਸਮੇਂ ਤੋਂ ਵਾਅਦੇ ਕਰਦੀ ਆ ਰਹੀ ਸੀ ਕਿ ਜੋ ਵੀ ਐਕਸ਼ਨ ਖਾਸ ਕਰਕੇ ਸੈਕਰੀਲੇਜ ਦੇ, ਕਹਿੰਦੇ ਸਰਕਾਰ ਬਣਾਵਾਂਗੇ ਨਾਲ ਹੀ ਕਹਿੰਦੇ ਬੰਦ ਕਰ ਦਿਆਂਗੇ, ਲੇਕਿਨ ਲਗਾਤਾਰ ਹੁਣ ਪਿਛਲੇ ਦਿਨ ਦੇਖਿਆ ਹੁਸ਼ਿਆਰਪੁਰ ਵੀ ਇੱਕ ਸੈਕਰੀਲੇਜ ਦਾ ਇੰਸੀਡੈਂਟ ਹੋਇਆ, ਜਾਂ ਜੋ 3 ਸਾਲਾਂ ਦੇ ਇੰਨੇ ਸਾਲਾਂ 2015 ਤੋਂ ਸੈਕਰੀਲੇਜ ਇੰਸੀਡੈਂਟਸ ਹੋਏ ਨੇ, ਉਹਨਾਂ 'ਚ ਵੀ ਆਪਾਂ ਇਨਸਾਫ ਦੀ ਵੇਟ ਕਰ ਰਹੇ, ਲੇਕਿਨ ਪੰਜਾਬ ਸਰਕਾਰ ਵੱਲੋਂ ਕੁਝ ਵੀ ਨਹੀਂ ਦਿੱਤਾ ਜਾ ਰਿਹਾ।
ਕੁਛ ਨਹੀਂ ਕੀਤਾ ਜਾ ਰਿਹਾ ਜੀ। ਤੁਸੀਂ 2015 ਦੀ ਮੈਂ ਦੂਜੀ ਗੱਲ ਦੱਸ ਰਿਹਾ, ਬਹਿਬਲ ਕਲਾਂ ਦੇ ਸੁਖਬੀਰ ਬਾਦਲ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ 302 ਦਾ।
ਜੀ।
ਕੇਜਰੀਵਾਲ ਤੇ ਭਗਵੰਤ ਮਾਨ ਦਾ ਤੇ ਸੁਖਬੀਰ ਬਾਦਲ ਵਾਲਿਆਂ ਦੇ ਕਿਸ ਤਰੀਕੇ ਨਾਲ ਉਹਨੂੰ ਬਚਾਇਆ ਜਾ ਰਿਹਾ ਹੈ।
ਜੀ।
ਬਹਿਬਲ ਕਲਾਂ ਦਾ ਚਲਾਨ ਕਿਉਂ ਨਹੀਂ ਪੇਸ਼ ਹੋਇਆ 302 ਦਾ? ਡਬਲ ਮਰਡਰ ਹੈ।
ਜੀ।
ਕੱਲ੍ਹ ਨੂੰ ਡਬਲ ਮਰਡਰ ਦੇ ਵਿੱਚ ਬਾਈ ਚਾਂਸ ਕਨਵਿਕਸ਼ਨ ਕਰਤੀ ਕੋਰਟ ਨੇ, ਫਿਰ ਕੀ ਕਰਨਗੇ?
ਜੀ।
ਸੋ ਡਬਲ ਮਰਡਰ ਦੇ ਵਿੱਚ ਉਸ ਨੂੰ ਬਚਾਇਆ ਗਿਆ। ਇਹ ਸਾਰੇ ਰਲੇ ਹੋਏ ਨੇ, ਅਖੌਤੀ ਅਕਾਲੀ ਤੇ ਜਿਹੜੇ ਬਾਕੀ ਦੂਜੇ ਸਾਰੇ ਗਰੁੱਪ ਰਲੇ ਹੋਏ ਨੇ ਇਸ ਦੇ
ਜੀ, ਮਤਲਬ ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਸੈਂਟਰ ਵੱਲੋਂ ਜਿੱਥੇ ਪੰਜਾਬ ਸਰਕਾਰ ਨੇ ਹੀ ਡਿਮਾਂਡ ਕੀਤੀ ਹੈ ਕਿ ਭਾਈ ਸਾਹਿਬ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਹੀ ਰੱਖਿਆ ਜਾਵੇ ਤੇ NSA extend ਕਰ ਦਿੱਤੀ ਹੈ, ਸੈਂਟਰ ਨੇ ਵੀ ਉਸੇ ਵੇਲੇ ਮੰਗ ਮੰਨ ਲਈ ਗਈ ਹੈ, ਜਦ ਕਿ ਸਿੱਧੇ ਰੂਪ ਵਿੱਚ
ਇਹ ਤਾਂ ਹੁਣ ਪਤਾ ਨਹੀਂ ਕਿੱਥੇ ਰੱਖਣਗੇ, ਪਰ ਮੈਂ ਤੁਹਾਨੂੰ ਪਹਿਲੀ ਗੱਲ 'ਚ ਖਤਮ ਕਰ ਦਿੱਤੀ ਗੱਲ ਕਿ ਸਾਰੇ ਰਲੇ ਹੋਏ ਨੇ। ਇੱਕ ਬੰਦੇ ਦਾ ਸ਼ਿਕਾਰ ਕਰਨ ਲਈ ਸ਼ਿਕਾਰੀ ਬਹੁਤ ਜ਼ਿਆਦੇ ਨੇ।
ਜੀ ਜੀ
ਪਰ ਜੇ ਲੋਕਾਂ ਦਾ ਸਾਥ ਰਿਹਾ, ਮਹਾਰਾਜ ਦਾ ਸਾਥ ਰਿਹਾ, ਹੱਥ ਰਿਹਾ ਸਿਰ ਤੇ, ਤੇ ਕੁਝ ਨਹੀਂ ਹੁੰਦਾ, ਵਾਪਸੀ ਫੇਰ ਹੋਵੇਗੀ ਪੰਜਾਬ ਦੇ।
ਤੁਸੀਂ ਸਿੱਖ ਸੰਗਤਾਂ ਨੂੰ ਕੋਈ ਹੋਰ ਬੇਨਤੀ ਜਾਂ ਮੈਸੇਜ ਦੇਣਾ ਚਾਹੋ ਜੀ?
ਬਸ ਮੇਰੀ ਇਹੀ ਬੇਨਤੀ ਹੈ ਸਿੱਖ ਸੰਗਤ ਨੂੰ ਕਿ ਭਾਈ ਅੰਮ੍ਰਿਤਪਾਲ ਦਾ ਸਾਥ ਦਿਓ ਤੇ ਇਸ ਪਾਰਟੀ ਦੇ ਨਾਲ ਖੜੋ ਜੋ। ਅਗਰ ਤੁਸੀਂ ਨਾ ਖਲੋਤੇ ਤਾਂ ਤੁਹਾਡੇ ਬੱਚਿਆਂ ਦੇ ਵੀ ਫੇਕ ਐਨਕਾਊਂਟਰ ਹੋਣੇ ਨੇ, ਯਾਦ ਰੱਖਿਆ ਜੀ ਮੇਰੀ ਗੱਲ।
ਜੀ ਖਾਰਾ ਜੀ, ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।